ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ?
ਮੈਨੂੰ ਤੇ ਹਰ ਵੇਲੇ ਤੇਰੇ
ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦਾ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰ ਲਈ ਹੈ ਬਾਜੀ ਤੇ ਜਾਣ ਦੀ ਤਿਆਰੀ, ਠੀਕ ਹੈ ਕਿ ਨਹੀਂ? ਤੇ ਚੱਲਦੇ ਆ ਯਾਰ ਉਹ ਤਾਂ ਬਾਜੀ ਤੇ, ਪਰ ਨਾ ਕਬੂਤਰੀ ਨੇ ਉਹ ਉਵੇਂ ਨਾ, ਕਹਿਣ ਦਾ ਭਾਵ ਉਹਨੇ ਸੰਭੀ ਨਹੀਂ ਕਬੂਤਰੀ ਆ ਜੇ ਸੰਭਣੀ ਚਾਹੀਦੀ ਸੀ। ਕਾਰਨ ਕੀ ਹੈ? ਮੇਨ ਜਿਹੜੀ ਡਰ ਵਾਲੀ ਗੱਲ ਕੀਤੀ ਹੈ ਕਬੂਤਰੀ ਨੇ, ਪਾਣੀ ਨਹੀਂ ਰੋਕਿਆ ਕਬੂਤਰੀ ਨੇ ਯਾਰ, ਤੁਹਾਨੂੰ ਸਹੀ ਦੱਸਾਂ ਤਾਂ ਜਮਾਂ ਵੀ। ਪਾਣੀ ਮੰਨ ਕੇ ਚੱਲੋ ਵੀ ਮੈਂ ਨਲਕੀਆਂ ਦਈਆਂ ਤੇ ਖਿੱਚੀ ਤੁਰੀ ਗਈ ਕਬੂਤਰੀ। ਨਹੀਂ, ਆਪਣਾ ਕਬੂਤਰ ਐਂ ਨਹੀਂ ਕਰਦਾ, ਆਪਣਾ ਨਾ ਤੀਜੀ ਚੌਥੀ ਨਲਕੀ ਰੋਕ ਲੈਂਦਾ ਹੁੰਦਾ ਕਬੂਤਰ ਆ ਕੇ। ਕੰਜਰ ਦੀ ਨੇ ਪਾਣੀ ਨਹੀਂ ਰੋਕਿਆ ਕਬੂਤਰੀ ਨੇ ਜਮਾਂ ਵੀ। ਬਾਹਲਾ ਨਲਕੀਆਂ ਲਈ।
ਬਣੀ ਤਾਂ ਬਹੁਤ ਹੋਣਾ।
ਬਣੀ ਬੁਣੀ ਤਾਂ ਰਾਤ ਤੱਕ ਕਢਾ ਗਈ ਸੀ ਵੇਟ ਯਾਰ, ਹੁਣ ਪਤਾ ਨਹੀਂ ਬਣ ਗਈ ਹੋਵੇ ਤਾਂ ਬਣ ਗਈ ਹੋਵੇ। ਜਿਹੜੀ 3 ਵਜੇ ਨਲਕੀ ਲਈ ਉਸ ਤੋਂ ਬਾਅਦ ਹੁਣ ਵੀ ਪਾਣੀ ਦਿੱਤਾ ਮੁੜ ਕੇ 10 ml 6 ਵਜੇ ਪਾਣੀ ਖਿੱਚੀ ਤੁਰੀ ਜਾਂਦੀ ਹੈ ਯਾਰ। ਚਲੋ ਕੋਈ ਗੱਲ ਨਹੀਂ, ਪਰ ਛੱਡਾਂਗੇ ਸਹੀ ਫਿਰ। ਇਹ ਕੀ ਹੋਊ, ਕੀ ਬਣਦਾ ਨਾ, ਉਹ ਜਿਹੜੀ ਤੁਹਾਨੂੰ ਗੱਲ ਆ ਮੈਂ ਦੱਸਤੀ ਵਿਚਲੀ ਵੀ ਆਹ ਗੱਲ ਆ ਭਾਈ, ਹਨਾ, ਪਾਣੀ ਨਹੀਂ ਰੋਕਿਆ ਕਬੂਤਰੀ ਨੇ। ਲਗਭਗ ਵੀ ਮੈਂ ਦੇ ਦਿੰਦਾ ਨਲਕੀ ਦੀ ਖਿੱਚੀ ਜਾਂਦੀ ਸੀ ਬਸ। ਜਿਵੇਂ ਕਬੂਤਰ ਹੁੰਦਾ ਨਾ, 4-4 ਘੰਟੇ ਨਲਕੀ ਰੋਕ ਜਾਂਦਾ, 5-5, 6-6 ਘੰਟੇ ਨਲਕੀ ਰੋਕ ਲੇ, ਰੋਕੇ ਨਹੀਂ ਮਾਰੀ ਤੀ ਨੇ। ਚਲੋ ਕੋਈ ਗੱਲ ਨਹੀਂ, ਪਾਉਣੇ ਆ ਪਿੰਜਰੇ 'ਚ ਯਾਰ, ਹਨਾ। ਹਾਂਜੀ, ਕਰ ਲਈ ਤਿਆਰੀ ਜੀ ਜਾਣ ਦੀ, ਠੀਕ ਆ। ਗੋਸ਼ੇ ਦਾ ਫੋਨ ਆਇਆ ਭਾਈ, ਕਹਿੰਦਾ ਛੇਤੀ ਪਹੁੰਚ, ਉਰੇ ਲੱਗਣ ਵਾਲੇ ਆ। ਮੈਂ ਕਿਹਾ ਨਾਲ ਪਿੰਡ ਲੇਟ ਹੁੰਦੇ ਹੀ ਹੁੰਦੇ ਆ ਜੀ, ਦੂਰ ਪਿੰਡ ਪਤਾ ਨਹੀਂ ਪਹਿਲਾਂ ਆ ਵੜ ਗਏ ਹੈਂ। ਨਾਲ ਪਿੰਡ ਹੀ ਲੇਟ ਹੋਵਾਂਗੇ ਹੋਵਾਂਗੇ। ਬਸ ਭੇੜ ਨੂੰ ਕੀ ਐਡਾ। ਲਿਓ ਨੂੰ ਯਾਰ ਅੰਦਰ ਵੜ ਗਿਆ ਨਾ ਯਾਰ, ਹਟ ਜਾ ਲਿਓ ਓਏ। ਚਲੋ ਬਾਬੇ ਚੱਲੀਏ ਕਰਾਂ ਛੇਤੀ ਬਾਜੀ ਵਾਲੇ ਪਿੰਡ ਨਾ, ਫਿਰ ਵੀਡੀਓ ਲਾਵਾਂਗੇ ਇੱਥੇ। ਕਰ ਲਾ।
ਲਿਆ ਵੀ ਲਿਆ, ਲਿਆ ਮੁੰਡੇ ਲਿਆ।
ਆ ਜਾਓ, ਆ ਜਾਓ, ਦਵਾ ਦਵ ਧੁੱਪ ਚੜ੍ਹ ਗਈ। ਉਹ ਬੋਰਡ ਵਾਲੇ ਬੋਰਡ ਸੰਭਾਲ ਲਓ। ਠੀਕ ਹੈ। ਮਾਰੇ ਨਾ ਲਾ ਦੇ ਉੱਥੋਂ।
ਠੀਕ ਹੈ।
ਮਾਰੋ ਨਾ ਬਾਈ।
ਓ ਲਿਆਓ ਬਾਈ ਓਏ। ਓ ਲਿਆਓ, ਲਿਆਓ, ਲਿਆਓ ਯਾਰ।
ਹਾਂਜੀ, ਚੱਲ ਪਏ ਆ ਜੀ ਘਰ ਨੂੰ। ਮੈਂ ਘਰੇ ਆ ਕੇ ਕੱਢ ਲਈ, ਇੱਥੇ ਲਾ ਗਈ ਕਬੂਤਰੀ ਦੇ ਤੇ ਉਹ ਲਾ ਕੇ ਕਬੂਤਰੀ ਨੂੰ ਸੱਚ। ਬਾਈ ਇੱਥੋਂ 10 ਕੁ ਮਿੰਟਾਂ ਦੀ ਵਾਟ ਆ, 15 ਮਿੰਟਾਂ ਦੀ, ਪਹੁੰਚ ਜਾਂਦੇ ਆ ਘਰੇ। ਹਾਂਜੀ ਮੇਰੇ ਵੀਰੋ, ਆ ਗਏ ਸੀ ਘਰੇ। ਤੇ ਯਾਰ ਜਿਹੜੀ ਬਾਜੀ ਵਾਸਤੇ ਆਏ ਸੀਗੇ, ਉਹਦਾ ਬਾਜੀ ਕੈਂਸਲ ਹੋ ਗਈ। 3 ਨੂੰ ਜਿਹੜੀ ਉੱਥੇ ਛੱਡਣੀ ਸੀਗੀ ਆਪਾਂ, ਕਿੱਥੇ ਗਏ ਸਾਨੂੰ ਰਹਿ ਕੇ ਹਨਾ, ਉਹ ਤਾਂ ਮੌਸਮ ਦੀ ਖਰਾਬੀ ਕਰਕੇ ਬਾਜੀ ਕੈਂਸਲ ਹੈ। ਉਹਦੇ ਅੱਜ ਗੇੜੇ ਸੀਗੇ।
ਹੁਣ ਦੇਖਦੇ ਆ ਫਿਰ, ਜਾਂ ਤਾਂ ਇਹ ਕਬੂਤਰ ਨੂੰ 5 ਨੂੰ ਕਰ ਦਿੰਨੇ ਆਪਾਂ ਯਾਰ, ਵਧਾ ਦਿੰਨੇ ਆ। ਜਿਹੜਾ 5 ਨੂੰ ਕਰਨਾ ਸੀ ਉਹ ਗਾਂਹ ਹੋਰ ਕਿਸੇ ਤਰੀਕ ਤੇ ਛੱਡ ਲਾਂਗੇ। ਬਣਾਉਣੇ ਆ ਸੀਨ ਬਾਬੇ ਫਿਰ ਕੋਈ ਨਾ ਕੋਈ। ਹਾਂਜੀ, ਸਿਰਫ ਚਾਰ ਕਬੂਤਰ ਛੱਡੇ ਆ ਜੀ। ਇੱਕ ਦੋਵੇਂ ਹਰੇ ਟੂਸੇ ਪਾਣੀ ਤੇ ਕਬੂਤਰੇ ਵੀ, ਇੱਕ ਇਹਦੇ ਨਾਲ ਜਾਂਦੀ ਹੈ ਗੁਲਾਬੀ ਕੱਚ ਦੀ ਕਬੂਤਰੀ, ਇਹ ਸੁੱਕੀ ਹੈ। ਠੀਕ ਹੈ ਜੀ, ਦੋ ਤਾਂ ਇਹ ਹੋ ਗਏ। ਇੱਕ ਹਰੀ ਬਗਲ ਵਾਲਾ, ਇਹਨੂੰ ਅੱਜ ਪਹਿਲਾ ਪਾਣੀ ਲਾਇਆ, ਤੇ ਇੱਕ ਹਰੀ ਗੁਲਾਬੀ ਬਗਲ ਦਾ ਚਿੱਟਾ ਕਬੂਤਰ। ਠੀਕ ਹੈ ਜੀ, ਉਹ ਹੈਗਾ ਤੀਜੇ ਪਾਣੀ ਤੇ ਅੱਜ, ਹਰੀ ਗੁਲਾਬੀ ਬਗਲ ਵਾਲਾ ਹੋ ਜਾਂਦਾ ਸਾਹਮਣੇ, ਇਹ ਦੀਂਦਾ ਆ ਆਉਂਦਾ। ਸਿਰਫ ਚਾਰ ਹੀ ਛੱਡਿਆ ਬਈ ਹਨਾ, ਬਾਕੀ ਨਵੇਂ ਨੂਵੇਂ ਸਾਰੇ ਪੜਾਵੇਂ ਕੱਲ ਨੂੰ। ਤੇ ਲਿਓ ਪ੍ਰੀਤ ਆਪਣਾ ਰਹਿ ਗਿਆ ਸੀ ਬਾਹਰ ਹਨਾ, ਤੇ ਫਿਰ ਉਹਨੂੰ ਆ ਕੇ ਅੰਦਰ ਵਾੜਿਆ ਇਹਨੂੰ ਮੈਂ, ਕੱਲ ਵੀ ਬਾਹਰ ਫਿਰਦਾ ਸੀ ਅੱਬਲ। ਹਾਂਜੀ, ਤੇ ਪਾਈਏ ਜੀ ਕਬੂਤਰਾਂ ਨੂੰ ਬਦਾਮ ਬਦੂਮ, ਠੀਕ ਹੈ। ਕੁਛ ਮਾੜਾ ਮੈਂ ਮਟੀਰੀਅਲ ਲੈਣ ਗਿਆ ਸੀਗਾ ਦੁਕਾਨ ਤੋਂ। ਉਹ ਭੈਣ ਦਿਆ ਯਾਰਾ, ਹੈ ਨਹੀਂ ਤੇਰਾ ਮੂੰਹ ਲੱਛਣ ਰੱਖਣ ਵਾਲੇ ਘਰੇ ਤੇਰੇ। ਭੈਣ ਸਰਿੰਜਾਂ ਵੀ ਨਾ ਚੱਬ ਗਿਆ ਹੋਵੇ ਓਏ। ਨਹੀਂ ਸਰਿੰਜਾਂ ਦਾ ਪਾਸੇ ਪੰਗਾ ਮੈਂ ਖੜੀ। ਭੈਣ, ਨਹੀਂ ਪੰਗਾ ਪੰਗਾ, ਸਰਿੰਜਾਂ ਦਾ ਪਾਸੇ ਪੰਗਾ। ਓਏ ਯਾਰ, ਲੱਛਣ ਮਾੜੇ ਹੀ ਇੱਕ ਤੀੜ ਦੇ ਯਾਰ ਆਪਣੇ ਦੇ ਲਾਲਿਆ ਸਾਹਿਬ ਦਾ। ਇੱਕ ਮਿੰਟ ਪੱਖਾ ਬੰਦ ਕਰ ਦਿਆਂ। ਵਰਕ ਜੇ ਲਿਆਂਦੇ ਸੀ ਚਾਂਦੀ ਦੇ ਨਾ ਯਾਰ, ਕਬੂਤਰਾਂ ਦਾ ਕੋਈ ਥੋੜਾ ਜਿਹਾ ਸਿਸਟਮ ਬਣਾਉਣਾ ਸੀਗਾ ਤੇ ਉਹਦੇ 'ਚ ਪਾਉਣ ਨੂੰ ਲਿਆਂਦੇ ਆ ਇਹ। ਓਏ ਹੋਏ ਹੋਏ ਹੋਏ, ਚਲੋ ਦੇਖਦੇ ਹਾਂ ਕੀ ਬਣਦਾ। ਇੱਕ ਮਿੰਟ ਮੈਂ ਕਰ ਲਾਂ ਦਵਾਈ ਬੂਟੀ ਤਿਆਰ ਇਹਨਾਂ ਦੇ ਕਬੂਤਰਾਂ ਦੀ। ਹਾਂਜੀ, ਤੇ ਖੁੱਡੇ ਵਾਲੇ ਕਬੂਤਰਾਂ ਨੂੰ ਦਾਣੇ ਵੀ ਰੱਖ ਦਈਏ ਬਈ ਟਾਈਮ ਨਾਲ, ਫਿਰ ਕੱਲ ਨੂੰ ਕੱਢਾਂਗੇ ਨਵੇਂ ਕਬੂਤਰਾਂ ਨੂੰ। ਚਲੋ ਅੱਜ ਤਾਂ ਘੱਟ ਕੱਢਿਆ, ਕੱਲ ਨੂੰ ਕੱਢਾਂਗੇ, ਘੱਟੋ ਘੱਟ 20 ਕਬੂਤਰ ਉਡਾਵਾਂਗੇ ਨਾ, ਨਵੇਂ ਪੁਰਾਣੇ ਸਭ ਉਡਾ ਦਿਆਂਗੇ। ਆਇਓ, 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 ਆਇਓ ਪੁੱਤ। ਬਸ ਇਹਨਾਂ ਕੋਲੇ 10 ਕੁ ਮਿੰਟ ਹੀ ਕਣਕ ਰੱਖਣੀ ਹੈ, 10 ਕੁ ਮਿੰਟ ਜਿੰਨੀ ਚੁਗਣੀ ਹੋਈ ਚੁਗ ਜਾਣਗੇ, ਨਹੀਂ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਕਿ ਨਹੀਂ? ਆਇਓ, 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 ਆਇਓ। ਸਹੀ 10 ਮਿੰਟ ਇਹਨਾਂ ਕੋਲੇ ਕੋਈ ਬਦਾਮ ਵਾਲਾ ਤਾਂ ਨਹੀਂ ਰਹਿ ਗਿਆ ਕੰਜਰ ਦਾ? ਨਹੀਂ ਰਿਹਾ ਯਾਰ, ਇਹ ਤਾਂ ਰਹਿ ਗਿਆ, ਤਾਂ ਰਹਿ ਗਿਆ। ਇੱਕ ਕਬੂਤਰੀ ਬਹਿ ਗਈ ਸੀ ਨਾ ਯਾਰ, ਲਾਹੁਣ ਲੱਗਿਆ ਉੱਡ ਗਈ। ਚਲੋ ਕੋਈ ਨਾ, ਇਹ ਤਾਂ ਦੂਰੀ ਯਾਰ ਬਹਿ ਗਈ। ਉਹ ਤਾਂ ਲਾਲਾ ਮਤਲਬ ਉੱਚੀ ਉੱਚੀ ਗਈ ਯਾਰ, ਫੇਰ ਉੱਡ ਗਿਆ ਉਹ।
ਹਾਂਜੀ ਮੇਰੇ ਵੀਰੋ, ਤੇ ਬਦਾਮ ਵਾਲੇ ਕਬੂਤਰਾਂ ਨੂੰ ਬਦਾਮ ਪਾ ਤੇ ਬਈ। ਉਹਦੀ ਮਾੜੀ ਮੋਟੀ ਜੜੀ ਬੂਟੀ ਦੇਣੀ ਸੀ ਨਾ, ਠੰਡੀ ਜੀ ਕੋਈ ਜਲਾਬ ਜਲੂਬ ਜਿਹਾ ਕਹਿਣ ਦਾ ਭਾਵ ਹੈ, ਉਹ ਦੇਤਾ। ਤੇ ਖੁੱਡਿਆਂ ਵਾਲਿਆਂ ਨੂੰ ਦੋਵਾਂ ਨੂੰ, ਜਿਹੜੇ ਮਤਲਬ ਡਾਉਣੇ ਆ ਉੱਡਣ ਵਾਲੇ ਕਬੂਤਰਾਂ ਨੂੰ ਦਾਣੇ ਪਾ ਕੇ ਚੱਕ ਤੇ। ਤੇ ਇੱਕ ਜਿਹੜੀ ਕਬੂਤਰੀ ਉੱਡ ਗਈ ਉਹਨੂੰ ਪਾਣੀ ਪਿਆ ਰੱਖਿਆ, ਬਸ ਉਹਨੂੰ ਵੀ ਬਦਾਮ ਪਾ ਦਿਆਂਗੇ। ਤੇ 3 ਕਬੂਤਰ ਪਾਣੀ ਵਾਲੇ ਫਿਰਦੇ ਆਪਣੇ, ਠੀਕ ਹੈ। 2 ਕਲੀਅਰ ਹੈ, ਇੱਕ ਕਬੂਤਰ ਥੋੜਾ ਜਿਹਾ ਮੈਂ ਦੇਣਾ ਹਰੀ ਬਗਲ ਵਾਲਾ, ਉਹ ਨਹੀਂ ਦਿੰਦਾ ਹੁਣ, ਉਹਦਾ ਖਤਰਾ ਵੱਧਦਾ ਯਾਰ। ਅੱਜ ਉਹ ਨੀਵਾਂ ਫਿਰਦਾ ਸੀ ਉਦੋਂ ਦਾ, ਬਹੁਤ ਕੱਬਾ ਉੱਡਿਆ ਸੁੱਕਾ ਹਨਾ, ਹਰੇ ਟੂਸਾਂ ਦੇ ਵਿਆਹ ਆਉਂਦਾ ਹਨਾ। ਬੜੀ ਸੋਹਣੀ ਚਾਲ ਬਣਾਈ ਆ, ਨਜ਼ਰ ਵੀ ਨਾ ਲੱਗ ਜੇ ਪਾਣੀ ਤੇ ਆ ਕੇ। ਰੱਤੀ ਦਾ ਪੱਠਾ ਗੁਲਾਬੀ ਬਗਲ ਵਾਲੀ ਦਾ, ਜਿਹੜੀ 2022 ਚ ਉੜਦੀ ਰਹੀ ਆ ਆਪਣੇ ਕੋਲੇ ਉਧਰਲੇ ਘਰੇ। ਤੇ ਇਹ ਦੋ ਹੀ ਆ ਆਪਣੇ ਕੋਲੇ, ਇੱਕ ਹਰੇ ਟੂਸੇ, ਇੱਕ ਦੇ ਕਿਤੇ ਗੁਲਾਬੀ ਟੂਸੇ। ਬਸ ਇੱਕ ਬੈਠਾ ਮੁਕਤਸਰ ਵਾਲੇ ਮੁੰਡਿਆਂ ਕੋਲੇ, ਠੀਕ ਹੈ, ਸਕਾ ਇਹਨਾਂ ਦਾ ਜਮਾਂ। ਤੇ ਇੱਕ ਭੱਜ ਗਈ ਸੀ ਘਰੋਂ ਇਹਨਾਂ ਦੀ ਰੱਤੀ, ਜਿੱਦਣ 5 ਬੱਚੇ ਭੱਜਿਆ। ਇੱਕ ਹੀ ਦੀਂਦਾ ਯਾਰ, ਦੂਜੇ ਦੋ, ਇੱਕ ਹਉ ਆ ਗਿਆ ਵੀ ਤਾਂ ਤੋਂ ਉਤਰ ਕੇ, ਉਹ ਆਪਣੇ ਸ਼ਾਹ ਅੱਖਾਂ ਚੋਂ ਹੈ, ਠੀਕ ਹੈ, ਉਹ ਆਉਂਦਾ ਹਨਾ। ਤੇ ਭੈਣਾ ਉਹ ਕਬੂਤਰ ਕਿੱਧਰ ਗਿਆ ਆਪਣਾ ਬਗਲ ਵਾਲਾ, ਬਗਲ ਵਾਲੇ ਸ਼ੇਰਾ? ਨਹੀਂ ਓਏ, ਉਹ ਵੀ ਹਾਂ ਆ ਗਏ, ਆ ਗਏ, ਉਹ ਫਿਰਦਾ ਤਾਂ ਉਹ ਵੀ। ਉਹ ਕਿਆ ਵੀ ਪੂਰਾ ਬੰਦ ਲੱਗੇ ਖੜਿਆ ਕਬੂਤਰ, ਇੱਕ ਆ ਜਾਂਦਾ। ਕੁੱਲ ਮਿਲਾ ਕੇ ਦੇਖ ਲੈ ਯਾਰ ਮੈਂ, ਠੀਕ ਹੈ ਨਹੀਂ, ਤਿੰਨੇ ਕਬੂਤਰ ਪਾਣੀ ਵਾਲੇ ਫਿਰਦੇ ਆ, ਜਦੋਂ ਮਰਜ਼ੀ ਬਹਿਣ, ਕੋਈ ਧੱਕਾ ਨਹੀਂ ਕਬੂਤਰਾਂ ਨਾਲ ਹਨਾ। ਛਤਰੀਆਂ ਲੱਗੀਆਂ ਪਈਆਂ, 1, 2, 3 ਤੇ ਸਭ ਤੋਂ ਉੱਚੀ 4। ਤੇ ਜਿਹੜਾ ਕੱਲ ਬਾਹਰ ਰਿਹਾ ਆਪਣਾ ਗੁਲਾਬੀ ਬਗਲਾਂ ਵਾਲਾ ਚੀਨਾ, ਉਹ ਨਹੀਂ ਪਤਾ ਲੱਗਿਆ ਬਈ ਕਿੱਧਰ ਕੁੱਧਰ ਗਿਆ ਯਾਰ, ਮੁਸ਼ਕਲ ਹੀ ਆ ਤਾਂ ਹਨਾ। ਹਾਂ ਖੰਡੋ, ਸੱਚਾ 2 ਕਬੂਤਰਾਂ ਸੀ ਨਾ, ਇਹਨਾਂ ਦਾ ਵੀ ਬਦਾਮ ਦਾਣੇ ਪਾਣੀ ਕਲੀਅਰ ਹੋ ਗਿਆ, ਓਕੇ ਰਿਪੋਰਟ। ਬੈਠ ਕੇ ਸਾਰੇ ਜਾਨਵਰ ਆਪਣੇ, ਠੀਕ ਹੈ ਕਿ ਨਹੀਂ, ਲਾਸਟ ਤੇ ਉਠਾ ਕੇ ਰੱਤੀ ਵਾਲਾ ਪੱਠਾ ਹੁਣੇ, ਤੇ ਇਹਨੂੰ ਵੀ ਲਾ ਕੇ ਕਰ ਦਈਏ ਵਿਚਾਰੇ ਨੂੰ ਅੰਦਰ। ਦੂਜੇ ਦੋਵੇਂ ਪਹਿਲਾਂ ਪੈ ਗਏ ਸੀਗੇ, ਲਾ ਲਿਆ ਮੈਨੂੰ ਅੰਦਰ ਮੈਂ।
ਹਾਂਜੀ ਮੇਰੇ ਵੀਰੋ, ਤੇ ਘਰੇ ਜੀ ਸਾਰੇ ਕੰਮ ਧੰਦੇ ਨਿਬੇੜ ਤੇ, ਲਿਓ ਨੂੰ ਰੋਟੀ ਲੱਸੀ ਪਾਤੀ, ਆਪ ਰੋਟੀ ਖਾ ਜਾਂਦੀ। ਤੇ ਜਿਹੜੇ ਉਡਾਏ ਸੀ ਸਾਰੇ ਕਬੂਤਰ ਬਹਿ ਗਏ, ਸਾਰੇ ਕਬੂਤਰਾਂ ਨੂੰ ਬਦਾਮ ਪੈ ਗਏ, ਸਾਰੇ ਕਬੂਤਰਾਂ ਨੂੰ ਦਾਣੇ ਪਾਤੇ, ਸਾਰੇ ਕਬੂਤਰਾਂ ਨੂੰ ਪਾਣੀ ਪਾਤਾ। ਕੂਲਰ ਭਰ ਕੇ ਪਾਣੀ ਦੇ ਛੱਡ ਤੇ ਉਹ ਕਬੂਤਰਾਂ ਦੇ ਚੱਲੀ ਜਾਂਦਾ ਆ, ਇੱਧਰ ਲਿਓ ਤੇ ਚੱਲੀ ਜਾਂਦਾ, ਠੀਕ ਹੈ। ਅੰਦਰ ਸੁੱਤਾ ਪਿਆ ਵਿਚਾਰਾ। ਤੇ ਬਸ ਜਿਹੜਾ ਇੱਕ ਕੰਮ ਇਨਕੰਪਲੀਟ ਆਪਣਾ, ਜਿਹੜਾ ਕੱਲ੍ਹ ਵਾਲਾ ਕਾਲਾ ਚੀਨਾ ਪੱਠਾ ਆਪਣਾ, ਉਹ ਵਾਪਸ ਨਹੀਂ ਆਇਆ, ਉਹ ਆਉਂਦਾ ਵੀ ਨਹੀਂ, ਮੁਸ਼ਕਲ ਹੀ ਆਵੇ ਉਹ, ਠੀਕ ਹੈ ਕਿ ਨਹੀਂ? ਹੋਰ ਬਲੱਡ ਹੀ ਐਸਾ ਨਾ ਭਾਜੀ, ਕੀ ਕਰੀਏ। ਤੇ ਬਸ ਇੱਕ ਕੱਲ੍ਹ ਦਾ ਪੱਠਾ ਨਹੀਂ ਘਰੇ ਆਇਆ, ਬਾਕੀ ਸਾਰੇ ਕੰਮ ਧੰਦੇ ਗਏ ਨਿਬੜ ਬਈ। ਤੇ ਹੁਣ ਚੱਲਿਆ ਬਾਜੀ ਤੇ। ਟਾਈਮ ਹੋ ਗਿਆ 2:32 ਤੇ ਟੈਂਪਰੇਚਰ ਹੈਗਾ 40-41 ਡਿਗਰੀ। ਕਬੂਤਰੀ ਹਜੇ ਤੱਕ ਫਿਰਦੀ ਹੈ, ਚੋਬਰ ਦੇ ਦੱਸਣ ਮੁਤਾਬਕ ਕਹਿੰਦਾ ਵਧੀਆ ਫਿਰਦੀ ਹੈ। ਮੈਂ ਚੱਲ ਠੀਕ ਆ ਫਿਰ, 2 ਘੰਟੇ ਕੋਈ ਘੰਟਾ ਕੇ ਬਾਜੀ ਵੇਖ ਲੈਂਦੇ ਆ ਹਨਾ, ਜਿੰਨਾ ਟਾਈਮ ਉੱਡੂਗੀ ਗਰੀਬਣੀ ਵਿਚਾਰੀ। ਤੇ ਕੋਈ ਚੱਕਰ ਨਹੀਂ ਯਾਰ ਹਨਾ, ਜਿੱਤ ਹਾਰ ਤੁਹਾਨੂੰ ਪਤਾ ਹੈ ਮੈਟਰ ਨਹੀਂ ਕਰਦੀ ਗੀ, ਪਰ ਠੀਕ ਹੈ, ਜਾ ਕੇ ਸ਼ੌਂਕ ਪੂਰਾ ਕਰ ਲਾਂਗੇ, ਕਬੂਤਰੀ ਉੱਡਦੀ ਵੇਖ ਲਾਂਗੇ ਹਨਾ। ਜੇ ਬਹਿ ਗਈ ਤਾਂ ਆਪਦੀ ਘਰੇ ਲਿਆਵਾਂਗੇ, ਜੇ ਭੱਜ ਭੁੱਜ ਗਈ ਤਾਂ ਵੀ ਆਪਦਾ ਚੁੱਪ ਕਰਕੇ ਮੁੜ ਆਵਾਂਗੇ। ਐਡਾ ਕੋਈ ਸੀਨ ਹੈ ਨਹੀਂ ਵੀ ਜਿੱਤ ਕੇ ਹੀ ਮੁੜਨਾ, ਆਪਾਂ ਤਾਂ ਸ਼ੌਂਕ ਪੂਰਾ ਕਰਨ ਜਾਂਦੇ ਹਾਂ ਆਪਦਾ, ਸਿੱਧਾ ਹਿਸਾਬ ਕਿਤਾਬ ਹੈ। ਚਲੋ ਠੀਕ ਆ ਬਈ, ਚੱਲਦੇ ਆ ਬਾਜੀ ਵਾਲੇ ਪਿੰਡ, ਪਾਵਰ ਬੈਂਕ ਚੱਕ ਲਈਏ ਤੇ ਹੋਰ ਮੂਕਾ ਚੱਕ ਲਈਏ। ਤੇ ਹੁਣ ਮੈਂ ਤੁਹਾਡੇ ਨਾਲ ਬਾਜੀ ਵਾਲੇ ਪਿੰਡ ਜਾ ਕੇ ਸ਼ੇਅਰ ਕਰਦਾ ਸਾਰਾ ਕੁਝ। ਹਾਂਜੀ, ਪਹੁੰਚ ਗਏ ਜੀ ਬਾਜੀ ਵਾਲੇ ਪਿੰਡ। ਤੇ ਇੱਧਰ ਕਹਿੰਦੇ ਮੇਰੇ ਵੀਰੋ ਪਾਣੀ ਲੱਗਿਆ ਪਿਆ ਤੇ ਕਬੂਤਰ ਬਹੁਤ ਡਿੱਗਣ ਗਿਣ ਦਾ ਪੰਗਾ ਹੈ। ਚਲੋ ਕੋਈ ਨਾ, ਆਪਾਂ ਚੱਲੇ ਪਿੰਡ ਦੇ ਵਿੱਚ। ਹਾਂਜੀ, ਪਹੁੰਚ ਗਏ ਜੀ ਪਿੰਡ ਮਿੱਠੜੀ ਬਾਜੀ ਤੇ। ਹੋਰ ਗੋਰਾ ਜੀ, ਇਹ ਆਪਣਾ ਮਿੱਤਰ ਹੀ ਥਰਾਜਲ ਤੋਂ ਗੋਰਾ। ਪਰਲੇ ਪਾਸੇ ਤੁਸੀਂ ਜਾਣਦੇ ਹੋਗੇ, ਆਪਣਾ ਗੋਸ਼ਾ ਮਾਨ ਵਾਲਾ ਬੈਠਾ ਹੈਗਾ, ਠੀਕ ਹੈ ਕਿ ਨਹੀਂ?
ਜਿਹਨੇ ਜਿਹਨੇ ਪਿੰਡ ਜਿੱਤ ਕੇ ਲਿਆਉਣੀ ਹੈ।
ਜਿੱਤ ਕੇ ਐਂ ਨਹੀਂ ਆਖੀਦਾ ਹੁੰਦਾ ਪਹਿਲਾਂ, ਫਿਰ ਉਹ ਕੰਮ ਗਲਤ ਹੋ ਜਾਂਦਾ ਹੁੰਦਾ ਹੈਗਾ, ਤੈਨੂੰ ਪਤਾ ਨਹੀਂਗਾ। ਹਾਂ, ਕੰਮ ਖਰਾਬ ਹੈ।
ਬਾਈ।
ਬੈਠੇ ਇੱਥੇ ਹਨਾ ਬਈ ਸਮਾਧ ਚ, ਪਿੰਡ ਦੀ ਕੰਨੀ ਤੇ ਹੋ ਕੇ ਛੱਪੜ ਤੇ ਹੋਏ ਬੈਠੇ ਆ, ਠੀਕ ਹੈ ਕਿ ਨਹੀਂ?
ਯਾਰ ਨੰਬਰ ਤਾਂ ਪਾ ਦੇ।
ਚਲੋ ਦੇਖਦੇ ਹਾਂ ਕੀ ਬਣਦਾ ਹੈ। ਹਾਂਜੀ, ਤੇ ਕਬੂਤਰੀ ਦੀ ਨਿਗਾਹ ਮਾਰੀ ਜਾਂਦੇ ਆ ਬਈ ਹਨਾ। ਚੋਬਰਾ, ਕੀ ਰਿਵਿਊ ਬਈ ਤੜਕੇ ਦੀ? ਸਹੀ ਸੀ, ਦੱਸ ਕਿਵੇਂ ਉੱਡੀ ਹੈ?
ਜਮਾ ਕਲੀਅਰ ਤਾਂ ਵੇਖੀ ਮੈਂ ਦੋ ਵਾਰਾਂ।
ਅੱਛਾ।
ਵੀ ਜਿਹੜਾ ਜਮਾ ਐ ਹੁੰਦਾ ਵੀ ਜਮਾ ਹੀ ਆਪਣੀ ਆ। ਉਹ ਤਾਂ ਦੋ ਵਾਰਾਂ ਵੇਖੀ ਆ।
ਹਾਂ, ਦੋ ਵਾਰੀ। ਹਾਂ।
ਜਿਵੇਂ ਹੁਣ ਤੈਨੂੰ ਹੁਣ ਦਿਖਾਈ ਸੀ ਵੀ 100 ਚੋਂ 80% ਚਾਂਸ ਆਪਣੀ ਆ।
ਹਾਂ। ਹਾਂ।
ਉਵੇਂ ਤਾਂ ਕਈ ਵਾਰੀ ਵੇਖ ਲਈ।
ਉੱਚੀ ਬਾਹਲੀ ਉੱਡ ਰਹੀ ਅੱਜ?
ਬਾਹਲੀ।
ਜ਼ਿਆਦਾ ਉੱਚੀ ਉੱਡ ਰਹੀ ਹੈ।
ਬਾਹਲੀ ਫਰਕ ਜਾ।
ਠੀਕ ਹੈ, ਬੰਦ ਹੀ ਖੜੀ ਐ।
ਤਾਂ ਨੀਵੀਂ ਤੈਨੂੰ ਦੱਸੀ ਨਾ, ਕਲੀਅਰ ਦੋ ਵਾਰ ਤਾਂ ਵੇਖੀ ਕਿਉਂਕਿ ਦੋ ਵਾਰੀ ਨੀਵੀਂ ਆਈ ਆ ਉਹ।
ਤੜਕੇ ਦੀ ਹੈ।
ਦੋ ਵਾਰੀ ਆਈ ਆ ਸਿਰਫ ਨੀਵੀਂ। ਉਹ ਸੱਬਲ ਵੀ ਕਿੱਥੇ ਕਰਕੇ ਲਾਈ ਆ।
ਠੀਕ ਹੈ, ਟਾਈਮ ਹੋ ਗਿਆ ਬਈ 3:51 ਤੇ ਬੰਦ ਹੀ ਖੜੀ ਆ ਹਨਾ। ਮੇਰੇ ਹਿਸਾਬ ਨਾਲ ਤਾਂ ਅੱਜ ਵੀ ਟਾਈਮ ਟੂਮ ਚ ਹੀ ਕੱਟੀ ਜਾਊਗੀ 100% ਦਾ।
ਇੱਥੇ ਖੜ ਕੇ, ਇੱਥੇ ਖੜੀ, ਇੱਥੇ ਖੜ ਕੇ ਮਾਰੀ ਨਿਗਾਹ।
ਦੇਖ ਲੈਨੇ ਆਪਾਂ।
ਦੋ ਤਿੰਨ ਮੂੰਹ ਖੜੇ ਪਏ।
ਤਾਂ ਵਾਲਿਆਂ ਚ ਹੀ ਹੋਊਗੀ ਯਾਰ 100% ਜੇ ਹੋਈ ਤਾਂ ਆਪਣੀ, ਠੀਕ ਹੈ ਕਿ ਨਹੀਂ?
100% ਭੱਜੀ ਨਹੀਂ ਕਬੂਤਰੀ ਆਪਣੀ, ਗਾਰੰਟੀ ਆ।
ਹਾਂ, ਭੱਜੀ ਨਹੀਂ ਪਰ ਉੱਚੀ ਬਹੁਤ ਉੱਡੂ ਕਬੂਤਰੀ, ਇਹ ਤਾਂ ਹੈ ਨੀਵੀਂ ਨੂਵੀਂ ਨਾਲ।
ਸੱਬਲ ਵੇਖੀ ਕਿੱਥੇ ਕਰਕੇ ਲਾਈ ਆ।
ਚਲੋ ਦੇਖਦੇ ਹਾਂ ਬਾਬੇ ਕੀ ਬਣਦਾ ਯਾਰ। ਬੈਂਦੀ ਤਾਂ ਬਾਬੇ ਦੀ ਕਿਰਪਾ ਨਾਲ ਹੈ ਨਹੀਂ, ਟਾਈਮ ਚ ਭਾਵੇਂ ਕੱਟੀ ਜਾਵੇ ਅੱਜ ਕਬੂਤਰੀ। ਹਾਂਜੀ ਬਾਬਿਓ, ਤੇ ਕਬੂਤਰੀ ਕੱਟੀ ਗਈ ਬਈ 4:40 ਤੇ, ਠੀਕ ਆ। ਟਾਈਮ ਲੱਗਿਆ, ਸ਼ੇਰ ਨਹੀਂ ਆਈ ਨਹੀਂ ਥੱਲੇ ਯਾਰ ਹਨਾ। ਕੁਛ ਇੱਕ ਤੜਕੇ ਥੋੜਾ ਜਿਹਾ ਉੱਤੇ ਐਕਸਪੈਰੀਮੈਂਟ ਕੀਤਾ ਸੀਗਾ, ਅੱਜ ਪਹਿਲੀ ਵਾਰੀ ਕੀਤਾ ਸੀਗਾ। ਉਹ ਵੀ ਰਾਤ ਪਾਣੀ ਪੂਣੀ ਨੇ ਰੋਕ ਕੇ ਡਰਦਿਆਂ ਨੇ ਕਰਤਾ ਮਾੜਾ ਜਿਹਾ ਤੜਕੇ ਹਨਾ। ਉਹ ਆਪਾਂ ਕਰਦੇ ਨਹੀਂ ਹੁੰਦੇਗੇ। ਤੜਕੇ ਮਾੜੀ ਰਸਮ ਕੀਤੀ ਸੀ ਸਾਡੇ ਮਿੱਤਰ ਝੰਡੀ ਨੇ ਤੜਕੇ, ਉਹਦਾ ਵੀ ਥੋੜਾ ਸਹਿਯੋਗ ਸੀਗਾ ਵਿੱਚ ਸਾਂਭਣ ਦੇ। ਚਲੋ ਕੋਈ ਨਾ, ਭੱਜ ਗਈ ਯਾਰ ਹਨਾ, ਕੋਈ ਗੱਲ ਨਹੀਂ, ਠੀਕ ਆ, ਹੋ ਜਾਂਦਾ ਬਾਬਿਓ। ਚਲੋ ਨਾਲ ਵਾਲੇ ਪਿੰਡ ਪੁੰਡ ਵੇਖ ਹੁਣ ਇੱਕ ਅੱਧੇ ਵਾਰੀ, ਉਹ ਤੋਂ ਬਾਅਦ ਘਰ ਨੂੰ ਚੱਲ ਵੜਾਂ ਠੰਡੇ ਸਿਲੇ ਹੋ ਕੇ। ਹਾਂਜੀ, ਇੱਕ ਕਬੂਤਰੀ ਹੱਥ ਆਇਆ ਜੀ ਗੋਸ਼ੇ ਵਾਲਾ, ਇਹ ਬਹਿ ਗਿਆ ਸੀਗਾ 3, 3:30 ਵਜੇ, ਠੀਕ ਨਹੀਂ ਆਪਣੀ।
ਆਪਣੀ ਕਬੂਤਰੀ ਫਿਰਦੀ ਹੈ ਬਈ ਡੱਬ ਵਾਲੀ।
ਤੇ ਕਬੂਤਰੀ ਇਸ ਨੂੰ ਮੈਂ ਦੱਸਦਾ ਨਾ, ਜਦੋਂ ਇੱਥੋਂ ਤਾਂ ਸੀਗਾ ਵੀ ਭੱਜ ਗਈ ਤੇ ਸਾਨੂੰ ਦੋ ਚੋਰ ਜੇ ਟੱਕਰੇ ਜਵਾਕ ਜੇ, ਉਹ ਕਹਿੰਦੇ ਵੀ ਬਈ ਪਹਿਲਾਂ ਸਿੰਘੇ ਵਾਲੇ ਫਿਰਦੀ ਸੀ 3, 3:30 ਵਜੇ ਨਾ, ਫੁੱਲ ਉੱਚੀ ਖੜੀ ਸੀਗੀ ਤੇ ਉੱਥੋਂ ਵੀ ਭੱਜ ਗਈ ਕਬੂਤਰੀ, ਸਿੰਘੇ ਵਾਲੋਂ ਵੀ ਭੱਜ ਗਈ, ਇੱਥੋਂ ਭੱਜ ਗਈ, ਨਾਲ ਪਿੰਡ ਸਿੰਘੇ ਵਾਲਾ ਉੱਥੋਂ ਵੀ ਭੱਜ ਗਈ ਗਾਂਹ ਕਿਤੇ ਹਨਾ। ਤੇ ਉੱਡੀ ਬਹੁਤ ਕਬੂਤਰੀ ਜਿਹੜੀ ਤੜਕੇ ਰਸਮ ਕਰਤੀ ਨਾ ਝੰਡੀ ਨੇ, ਰੈਕ ਵਾਲੇ ਨੇ, ਉਹਨੇ ਕੀਤਾ ਕੰਮ ਹਨਾ। ਬਾਈ ਜੰਦਰੀ ਉਹ ਭੱਜਦੀ ਨਹੀਂ ਕਬੂਤਰੀ ਅੱਜ ਆਪਣੇ ਲਈ ਪਰਖੀ ਜਾਂਦੀ। ਉਹ ਥੋੜਾ ਜਿਹਾ ਨਾ ਤੜਕੇ ਐਕਸਪੈਰੀਮੈਂਟ ਬਸ ਡਰ ਡਰ ਚ ਹੀ ਕਰਾਤਾ ਸੀ ਕਿ ਐਂ ਕਰਕੇ ਉਹ ਕਹਿੰਦਾ ਕਰ ਦਈਏ, ਮੈਂ ਕਿਹਾ ਚੱਲ ਕਰ ਦੇ, ਉਹਨੇ ਕਰਤਾ ਕੰਜਰ ਦੇ ਨੇ। ਚੱਲ ਕੋਈ ਨਾ ਬਾਈ, ਦੇਖਿਓ ਢੂਈ ਚ ਨਾ ਮਾਰੇ ਸਾਡੇ ਬੌਲ ਜੀ ਕਿਤੇ, ਇਸ ਤੋਂ ਹੀ ਪਹਿਲਾਂ ਹੀ ਕਰਮਾਂ ਦੇ ਮਾਰੇ ਆ ਕਿ ਨਹੀਂ। ਐਂ ਕਰਕੇ ਹੁਣ ਆਪਾਂ ਗੱਗੜੇ ਵੀ ਤੇ ਹੋ ਕੇ ਚੱਲ ਗਏ, ਮੈਂ ਤਾਂ ਕਹਿਣਾ ਹੈ।
ਸਾਰੇ ਕੱਢ ਲਈ ਫਿਰ।
ਹਾਂ, ਆਪਣੇ ਵਾਲਾ ਪਿੰਜਰਾ ਖਾਲੀ ਹੈ ਜੀ, ਸਿਰਫ ਦੋ ਬੋਤਲਾਂ ਹੀ ਆ ਵਿੱਚ ਤੇ ਦੋ ਪਿੰਜਰੇ ਆ। ਗੋਸ਼ੇ ਵਾਲੇ ਵੀ ਆਪਣੇ ਘਰੇ ਲੈ ਕੇ ਚੱਲਦੇ ਆ ਤੇ ਬਸ ਕਰਦੇ ਆ ਫਿਰ ਕਰਾਂ ਫੋਨ ਨਾ ਡਿੱਗ ਪਿਆ। ਚੱਲੇ ਆ ਜੀ ਖਾਲੀ ਪਿੰਜਰੋ ਲੈ ਕੇ ਜੀ। ਵੇਖੀ ਜੋ ਹੱਥ ਪਾ ਕੇ ਰੱਖੀ ਕਿਤੇ ਕਬੂਤਰੀ ਨੂੰ ਉਹ ਵੱਜੇ, ਔਖੀ ਹੋ ਜੇ ਕਿਤੇ। ਚੰਗਾ, ਕਿਸਮਤ ਮਾੜੀ ਹੈ ਯਾਰ ਸਾਡੀ ਤਾਂ ਨਾ, ਪੀੜਾਂ ਨਾਲ ਹੀ ਜੰਮੀਆਂ ਨਹੀਂ ਸਾਡੀ ਧੁਰ ਤੋਂ ਕਿਸਮਤ ਮਾੜੀ ਹਨਾ।
ਹੋਟਲ ਨਹੀਂ ਖੜਾ।
ਆਹੀ ਗਾਣਾ ਨਾ ਸ਼ਾਇਦ, ਹਾਂ ਉਹੀ ਹੈ। ਬਸ ਰਹਿਣ ਦੇ, ਹੌਲੀ ਰੈਂਟ ਵਾਲਾ ਆਖਣਗੇ ਹਰ ਗਏ, ਪੁੱਛਾਂਗੇ।
ਦੇਖ ਲਾ ਯਾਰ, ਨਹੀਂ ਓਏ, ਹਾਈ ਖਾ ਲਗੇ। ਤੇ ਕੌਣ ਲੈਣਾ? ਕੌਣ ਸਹੀ ਆ ਓਏ? ਹਾਂ, ਕੌਣ ਦੇ ਖਾਂਦੇ ਯਾਰ ਸਾਨੂੰ, ਸੌਰੀ, ਕੱਢ, ਮਿਸਟੇਕ ਹੋ ਗਈ। ਬਾਜੀ ਹਰ ਕਹਿਣਾ ਸੀ ਤਾਂ ਹੀ ਪਾਰਟੀ ਕਰਦੇ ਫਿਰਦੇ ਆ ਬਾਦਲ। ਪਹਿਲਾਂ ਖਾਧੇ ਬਰਗਰ, ਹੁਣ ਖਾਂਦੇ ਆ ਕੁਲਫੀ ਸਾਡੇ ਯਾਰ ਤੋਂ, ਠੀਕ ਆ ਕਿ ਨਹੀਂ? ਫਾਲੂਦਾ। ਆ ਗਏ ਜੀ ਘਰ ਵਾਪਸ। ਚੱਲਿਆ ਭਾਈ?
ਹੋਰ ਯਾਰ, ਨੀਰਾ ਨੂਰਾ ਲਿਆਉਣਾ।
ਠੀਕ ਹੈ, ਚੱਲ ਕੋਈ ਨਾ। ਆਪਣਾ ਪਿੰਜਰਾ ਵਿਹਲਾ ਤੇ ਹੈਂ ਫੜ ਲੈਣਾ ਤੇ ਗੋਸ਼ੇ ਵਾਲੇ ਅੰਦਰ ਸਿੱਟਦੇ ਇੱਕ ਰਿਕਵਰੀ ਕੈਪਸੂਲ। ਉਹ ਕਬੂਤਰ ਗੋਸ਼ੇ ਵਾਲੇ ਨੇ ਵਧੀਆ ਜ਼ੋਰ ਲਾਇਆ, ਉਹਨਾਂ ਦਾ ਕਬੂਤਰ ਉੱਚਾ ਵਾਲਾ ਸੀਗਾ, ਬਚ ਕੇ ਬਹਿ ਗਿਆ। ਵੱਧਾਂ ਤੇ ਸੀਗਾ ਉਹਨਾਂ ਦਾ ਕਬੂਤਰ। ਇੱਧਰ ਬਦਾਮ ਭਿਉਂਤੇ ਵੀ ਉਹੀ ਗਏ। ਮੈਂ ਤਾਂ ਬਦਾਮ ਭਿਉਂ ਗਿਆ ਸੀ ਇਹਨੇ ਕਬੂਤਰੀ ਵਾਸਤੇ, ਮੈਂ ਵੀ ਚੱਲ ਕਿਵੇਂ ਹੀ ਆਈ ਵਿਚਾਰੀ ਤੇ ਬਦਾਮ ਤਾਂ ਖਵਾਵਾਂਗੇ ਹੀ, ਤਾਂ ਕਰਕੇ ਉੱਥੇ ਆਈ ਨਹੀਂ ਕਮਲੀ। ਤੇ ਆਪਣਾ ਕਾਲਾ ਚੀਨਾ ਵੀ ਨਹੀਂ ਆਇਆ ਯਾਰ ਮੁੜ ਕੇ, ਗੁਲਾਬੀ ਬਗਲਾਂ ਵਾਲਾ ਹਨਾ। ਚੱਲ ਕੋਈ ਨਾ। ਹਾਂ ਪੁੱਤ, ਕੀ ਹੋ ਗਿਆ? ਤੂੰ ਕਾ ਗੁੱਸਾ ਕਰਦੀ ਨਹੀਂ ਮੈਨੂੰ ਬਿੱਠ ਕੇ? ਤੇਰੇ ਨਾਲ ਤਾਂ ਪਿਆਰ ਹੀ ਬੜਾ ਕੰਜਰ ਦਾ ਪੁੱਤ ਆ। ਉੱਠ, ਹੋ ਖੜਾ, ਦਿਲ ਨਾ ਸੱਟ। ਫਿਰ ਕੀ ਆ ਵਾ, ਹਾਰ ਗਏ ਤਾਂ। ਹਾਰਾਂ ਤਾਂ ਆਪਣੀਆਂ ਬਣੀਆਂ ਹੀ ਆ। ਲੋਕ ਕਹਿੰਦੇ ਹਾਰਾਂ ਜਿੱਤਾਂ ਬਣੀਆਂ, ਮੈਂ ਕਹਿਣਾ ਹਾਰਾਂ ਤਾਂ ਆਪਣੀਆਂ ਬਣੀਆਂ ਹੀ ਆ ਨਾ। ਕੋਈ ਚੱਕਰ ਨਹੀਂ, ਟੈਨਸ਼ਨ ਨਹੀਂ ਲੈਣੀ ਬਾਬੇ ਯਾਰ। ਹਾਰ ਗਏ ਤਾਂ ਹਾਰ ਗਏ ਬਈ, ਕਿੱਡੀ ਗੱਲ ਹੈ ਹਨਾ। ਚੱਲ ਕੋਈ ਨਾ, ਕਦੇ ਤਾਂ ਦਿਨ ਆਊਗਾ, ਠੀਕ ਹੈ ਕਿ ਨਹੀਂ? ਤੇ ਇਧਰੋਂ ਸੱਚ ਮੈਂ ਬੈਠਕ ਤਾਂ ਖੋਲ੍ਹੀ ਹੈ, ਜਿਹੜੀ ਅੱਜ ਕਬੂਤਰੀ ਛੱਡੀ ਸੀਗੀ, ਉਹ ਅਸੀਂ ਐਂ ਕਹਿ ਸਕਦੇ ਹਾਂ ਸਾਡੀ ਗਲਤੀ ਨਾਲ ਭੱਜੀ ਹੈ ਅੱਜ, ਠੀਕ ਹੈ। ਥੋੜ੍ਹੀ ਝੱਕ ਵੱਧ ਦਿੱਤੀ ਤੜਕੇ ਸੀ ਕਬੂਤਰੀ ਹਨਾ, ਅੱਪ ਕਰ ਬੈਠੇ ਉਹਨੂੰ। ਹੁਣ ਇਧਰੋਂ ਕਬੂਤਰੀ ਦਾ ਇੱਕ ਭਰਾ ਹੈ ਸਿਰਫ ਆਪਣੇ ਕੋਲੇ, ਦੋ ਹੀ ਸੀਗੇ, ਤਿੰਨ ਸੀਗੇ, ਇੱਕ ਜਗਸੀਰ ਲੈ ਗਿਆ ਸੀ ਕਾਲ ਚਰਣੀ ਵਾਲਾ, ਤੇ ਇੱਕ ਆਪਣੇ ਕੋਲੇ ਉਹ ਕਬੂਤਰੀ ਅੱਜ ਬਾਈ ਤੋਂ ਗਵਾਚ ਗਈ, ਤੇ ਇੱਕ ਉਹਦਾ ਭਰਾ ਗੁਲਾਬੀ ਕੱਛ ਗੁਲਾਬੀ ਕਾਂਤਲਾ ਜਿਹੜਾ ਬੀਦੋ ਵਾਲੀ ਜਾ ਵੜਿਆ ਸੀਗਾ ਤੇ ਨਾ ਕਰਕੇ ਮੁੜ ਕੇ ਸੀ, ਉਦੋਂ ਬਾਅਦ ਪੱਡੇ ਲਵਾ ਲਏ ਸੀ। ਇੱਕ ਤਾਂ ਉਹ ਭਰਾ ਚੱਕਣਾ ਆਪਾਂ, ਠੀਕ ਹੈ, ਇਧਰੋਂ ਕਾਲਾ ਚੀਨਾ, ਉਹ ਅੱਡੇ ਲਵਾਉਣਾ ਹੈ। ਪਹਿਲਾਂ ਤਾਂ ਐਂ ਵੇਖਣੇ ਪੈਣਗੇ ਫੱਗ ਫੁੱਗ ਪੂਰੇ ਕਿ ਨਹੀਂ ਉਹਦੇ। ਮੈਂ ਤਾਂ ਭੁੱਲ ਗਿਆ ਕਿਹੜੇ ਅੱਖਾਂ ਉੱਖਾਂ ਦਾ, ਮੈਂ ਠੱਲ ਤੋਂ ਆਪਾਂ ਨੰਬਰ ਵੇਖਾਂਗੇ ਉਹਦਾ, ਠੀਕ ਹੈ। ਇੱਕ ਉਹ ਚੱਕਣਾ ਹੈ, ਇੱਕ ਇਧਰੋਂ ਚੱਕਣਾ ਹੈ ਗੁਲਾਬੀ ਬਗਲਾਂ ਵਾਲਾ ਜਿਹੜਾ ਕਾਲਾ ਚੀਨਾ ਆਪਣਾ, ਉਹਦਾ ਭਰਾ ਲਾਲ ਚੀਨਾ ਹਰੀ ਬਗਲ ਦਾ, ਜਿਹੜਾ ਲੂਲੂ ਬਾਈ ਗਿਆ ਸੀਗਾ, ਕਿਉਂਕਿ ਉਹ ਜੋੜੀ ਦੇ ਕਬੂਤਰ ਮੰਨ ਕੇ ਵੀ ਪਰਖੇ ਨਹੀਂ ਗਏ ਹਜੇ। ਵੀ ਜਿਵੇਂ ਇੱਕ ਹਰੀਆਂ ਬਗਲਾਂ ਵਾਲਾ ਰਹਿਣ ਲੱਗਾ ਗੁਰੂ ਘਰ ਤੇ ਇੱਕ ਗੁਲਾਬੀ ਬਗਲਾਂ ਵਾਲਾ ਹਜੇ ਆਇਆ ਨਹੀਂ। ਹੁਣ ਇੱਕ ਜਿਹੜਾ ਤੀਜਾ ਰਹੇਗਾ ਉਹਨੂੰ ਕੱਢ ਕੇ ਅੱਡੇ ਲਵਾਵਾਂਗੇ, ਤੇ ਕੱਛ ਕਾਂਤਲੇ ਦੇ ਇੱਕ ਭਰਾ ਆਪਣੇ ਕੋਲੇ ਦੋ ਹੀ ਸੀਗੇ, ਉਹਨੂੰ ਕੱਢ ਕੇ ਅੱਡੇ ਲਵਾਵਾਂਗੇ, ਦੂਰੇ ਛੱਡ ਕੇ ਵੇਖਾਂਗੇ ਇਹਨਾਂ ਨਾਲ ਦੇ, ਹੈਨਾ। ਚੱਕਦੇ ਆ ਇਧਰੋਂ, ਕੋਈ ਗੱਲ ਨਹੀਂ, ਪਰ ਕਰਦੇ ਆ, ਬਚੀ ਨੂੰ ਆਉਣ ਦੇ, ਕਾਪੀ ਕੂਪੀ ਲੈ ਕੇ ਭਰ ਲਾਂਗੇ। ਕਬੂਤਰ ਹੀ ਬਦਲੇ ਪਏ ਆ, ਭਾਵੇਂ ਆਪੋ ਪਛਾਣ ਹੀ ਨਹੀਂ ਆਉਂਦੀ ਕੀ ਹਿਸਾਬ ਕਿਤਾਬ ਬਣਿਆ ਪਿਆ ਕਬੂਤਰਾਂ ਦਾ। ਤੇ ਇੱਕ ਗੱਲ ਹੋਰ ਬਈ, ਜੇ ਕਿਸੇ ਵੀ ਭਰਾ ਕੋਲੇ ਸਾਡਾ ਕਬੂਤਰ ਆਉਂਦਾ ਹੈ, ਬਾਜੀ ਬੂਜੀ ਤੋਂ ਹਿੱਲ ਕੇ ਜਾਂ ਸਾਡੇ ਘਰੋਂ ਹਿੱਲ ਕੇ ਜਾਂਦਾ ਕਿਸੇ ਵੀ ਭਰਾ ਕੋਲੇ, ਠੀਕ ਹੈ ਕਿ ਨਹੀਂ, ਸਾਨੂੰ ਫੋਨ ਲਾ ਕੇ ਕਰੀ ਦੱਸ ਦਿਆ ਕਰੇ, ਸਾਡਾ ਠੱਲ ਤੇ ਨੰਬਰ ਦਿੱਤਾ ਹੁੰਦਾ ਵੀ ਬਈ ਤੁਹਾਡਾ ਕਬੂਤਰ ਸਾਡੇ ਕੋਲੇ ਆ ਗਿਆ, ਇੰਨਾ ਉੱਡਿਆ, ਇੰਨੇ ਵਜੇ ਬਹਿ ਗਿਆ, ਅਸੀਂ ਇੱਥੋਂ ਫੜ ਲਿਆ। ਨਹੀਂ ਅਸੀਂ ਦੇਣਾ ਨਹੀਂ, ਅਸੀਂ ਰੱਖਣਾ, ਅਸੀਂ ਜਮਾਂ ਨਹੀਂ ਮੰਗਦੇ ਯਾਰ, ਹਨਾ? ਵੀ ਮੈਂ ਕਹਿੰਦਾ ਜਮਾਂ ਨੀਚ ਕੰਮ ਹੋਊਗਾ, ਅਸੀਂ ਗਿਰੇ ਹੋਏ ਹੋਵਾਂਗੇ ਜੇ ਤੁਹਾਡੇ ਤੋਂ ਮੰਗ ਲਿਆ ਤਾਂ। ਤੁਸੀਂ ਫੋਨ ਲਾ ਕੇ ਸਾਨੂੰ ਦੱਸ ਦਿਓ ਇੱਕ ਵਾਰੀ ਵੀ ਬਈ ਤੁਹਾਡਾ ਕਬੂਤਰ ਸਾਡੇ ਕੋਲੇ ਆ ਗਿਆ, ਅਸੀਂ ਰੱਖਣਾ, ਅਸੀਂ ਦੇਣਾ ਨਹੀਂਗਾ, ਅਸੀਂ ਤੁਹਾਨੂੰ ਸਿਰਫ ਦੱਸਣ ਵਾਸਤੇ ਫੋਨ ਲਾਇਆ। ਕੋਈ ਚੱਕਰ ਨਹੀਂ, ਰੱਖ ਲਓ ਕਬੂਤਰ ਵਾਧੂ ਆ, ਸਾਨੂੰ ਤਾਂ ਪਤਾ ਲੱਗ ਜਾਣਾ ਵੀ ਸਾਡੇ ਨੇ ਕੀ ਕੁਛ ਕੀਤਾ, ਕਿਵੇਂ ਉੱਡਿਆ, ਕੀ ਗੱਲ ਬਣੀ ਆ। ਹੋਰ ਕੋਈ ਚੱਕਰ ਨਹੀਂ, ਹਨਾ? ਖੁੱਲੀ ਛੂਟ ਹੈ, ਜਿਹਦੇ ਕੋਲ ਸਾਡਾ ਕਬੂਤਰ ਆਉਂਦਾ ਰੱਖ ਲਏ, ਬਸ ਸਾਨੂੰ ਫੋਨ ਲਾ ਕੇ ਦੱਸ ਦੇ ਵੀ ਤੁਹਾਡਾ ਕਬੂਤਰ ਸਾਡੇ ਕੋਲੇ ਆ ਗਿਆ। ਹਾਂਜੀ, ਆ ਗਏ ਇੱਧਰਲੇ ਘਰੇ ਲਿਓ ਵਾਸਤੇ ਰੋਟੀ ਲੱਸੀ ਲੈ ਕੇ, ਪੀਣ ਵਾਲਾ ਵਾਟਰ ਲੈ ਕੇ, ਤੇ ਆਪ ਰੋਟੀ ਰੋਟੀ ਖਾ ਜਾਂਦੀ ਹੈ, ਠੀਕ ਹੈ। ਤੇ ਉਹ ਗੋਸ਼ੇ ਵਾਲੇ ਕਬੂਤਰ ਨੂੰ ਬਸ ਇੱਕ ਵਾਰੀ ਪਾਣੀ ਪਿਆਉਣਾ ਰੱਜਮਾ, ਹਨਾ? ਨਾਲ ਵੀ ਮੂਹਰੇ ਰੱਖ ਦੇਣੇ ਕੌਲੀ ਹੁਣ, ਫਿਰ 2 ਵਜੇ ਤੋਂ ਖਿੱਚ ਗਿਆ ਤੇ ਬਦਾਮ ਨੂੰ ਪਾ ਦਿਆਂਗੇ ਉਹਨੂੰ ਆਪਾਂ। ਪਹਿਲਾਂ ਲਿਓ ਨੂੰ ਰੋਟੀ। ਆਇਆ ਲਿਓ ਪੁੱਤ, ਉਰੇ ਆ, ਆਇਆ ਆਇਆ ਬਾਈ, ਇੱਧਰ ਖੜਾ।